ਸਤਿ ਸ਼੍ਰੀ ਅਕਾਲ ਦੋਸਤੋ, ਪਿਛੋਕੜ ਪਿੰਡਾਂ ਦੇ ਪ੍ਰੋਗਰਾਮ ਤਹਿਤ ਅੱਜ ਅਸੀਂ ਪਹੁੰਚੇ ਹਾਂ ਪਿੰਡ ਪੱਤਰੇਵਾਲਾ ਵਿਖੇ। ਇੱਥੇ ਕਰਾਵਾਂਗੇ ਪਿੰਡ ਦੀ ਸੈਰ ਤੇ ਦੱਸਾਂਗੇ ਪਿੰਡ ਦਾ ਪਿਛੋਕੜ। ਪਿੰਡ ਪੱਤਰੇਵਾਲਾ ਤਹਿਸੀਲ ਅਬੋਹਰ, ਜ਼ਿਲ੍ਹਾ Fazilka ਦਾ ਪਿੰਡ ਹੈ। ਇਹ ਪਿੰਡ ਅਬੋਹਰ ਤੋਂ ਹਿੰਦੂਮਲ ਕੋਟ ਰੋਡ ਤੇ ਸਥਿਤ ਹੈ। ਇਹ ਅਬੋਹਰ ਤੋਂ 18-20 ਕਿਲੋਮੀਟਰ, Fazilka ਤੋਂ ਤਕਰੀਬਨ 30 ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ। ਗੱਲ ਕਰੀਏ ਇਸ ਦੇ ਨੇੜਲੇ ਪਿੰਡਾਂ ਦੀ ਤਾਂ ਚੂੜੀਵਾਲਾ, ਧੰਨਾ, ਕਿੱਲਿਆਂ ਵਾਲੀ, ਪੰਜਕੋਸੀ, ਦਾਨੇਵਾਲਾ, ਜੰਡਵਾਲਾ, ਮੀਰਾ ਸਾਂਗਲਾ ਪਿੰਡ ਹਨ। ਅੰਗਰੇਜ਼ ਰਾਜ ਦੀ ਜਦੋਂ ਸ਼ੁਰੂਆਤ ਹੋਈ ਤਾਂ ਇਹ ਏਰੀਆ ਤਕਰੀਬਨ ਖਾਲੀ ਸਨ। ਭਾਰਤ ਪਾਕਿਸਤਾਨ ਦੀ ਸਰਹੱਦ ਵੀ ਲਗਭਗ 15-18 ਕਿਲੋਮੀਟਰ ਦੀ ਦੂਰੀ ਤੇ ਹੈ। ਜਦੋਂ ਅੰਗਰੇਜ਼ ਰਾਜ ਦੀ ਸ਼ੁਰੂਆਤ ਹੋਈ ਤਾਂ ਇਹ ਏਰੀਏ ਤਕਰੀਬਨ ਖਾਲੀ ਸਨ। ਅੰਗਰੇਜ਼ਾਂ ਵੱਲੋਂ ਜਦੋਂ ਨਿਲਾਮੀ ਕੀਤੀ ਗਈ ਤਾਂ ਇਹ ਪਿੰਡ ਰਾਜਸਥਾਨ ਦੇ ਪਿੰਡ ਰੀੜੀ ਬੱਗਾ ਤੋਂ ਸਹਿਣਾ ਤੇ ਸਹਿਣਾ ਤੋਂ ਕਿੱਲਿਆਂ ਵਾਲੀ ਆਏ ਜਾਖੜ ਪਰਿਵਾਰ ਅਤੇ ਮੁਸਲਮਾਨ ਮਾਝੀ ਖਾਂ ਵੱਟੂ ਵੱਲੋਂ ਤਕਰੀਬਨ ਅੱਧਾ ਅੱਧਾ ਪਿੰਡ ਖਰੀਦਿਆ ਗਿਆ। ਜਾਖੜ ਪਰਿਵਾਰ ਦੇ ਬਜ਼ੁਰਗਾਂ ਦੀ ਗੱਲ ਕਰੀਏ ਤਾਂ ਚਾਰ ਭਰਾ ਸਰਦਾਰ ਲਾਲ ਸਿੰਘ, ਸਰਦਾਰ ਰਾਮ ਸਿੰਘ, ਸਰਦਾਰ ਬੀਜਾ ਸਿੰਘ ਅਤੇ ਸਰਦਾਰ ਗੁਲਾਬ ਸਿੰਘ ਸਨ, ਜਿਨ੍ਹਾਂ ਵਿੱਚੋਂ ਰਾਮ ਸਿੰਘ ਅਤੇ ਬੀਜਾ ਸਿੰਘ ਦਾ ਸਾਰਾ ਪਰਿਵਾਰ ਪੱਤਰੇਵਾਲਾ ਅਤੇ ਲਾਲ ਸਿੰਘ ਜੀ ਦਾ ਅੱਧਾ ਪਰਿਵਾਰ ਪੱਤਰੇਵਾਲਾ ਅਤੇ ਅੱਧਾ ਪਰਿਵਾਰ ਕਿੱਲਿਆਂ ਵਾਲੀ ਅਤੇ ਗੁਲਾਬ ਸਿੰਘ ਜੀ ਦਾ ਸਾਰਾ ਪਰਿਵਾਰ ਕਿੱਲਿਆਂ ਵਾਲੀ ਦੇ ਵਿੱਚ ਆਬਾਦ ਹੈ। ਇਹ ਪਿੰਡ ਦੀ ਤਕਰੀਬਨ 1849 ਦੇ ਵਿੱਚ ਮੋੜੀ ਗੱਡੀ ਗਈ। ਇਸ ਪਿੰਡ ਦਾ ਨਾਮ ਪੱਤਰੇਵਾਲਾ ਪੈਣ ਪਿੱਛੇ ਪਿਛਲੇ ਕਾਰਨਾਂ ਦੇ ਕੋਈ ਪੁਖਤਾ ਸਬੂਤ ਨਹੀਂ ਮਿਲਦੇ। ਇਹ ਪਿੰਡ ਜਦੋਂ ਵਸਿਆ ਤਾਂ ਪਿੰਡ ਵਸਾਉਣ ਵਾਲੇ ਪਰਿਵਾਰਾਂ ਨੇ ਆਪੋ ਆਪਣੀਆਂ ਹਵੇਲੀਆਂ ਤਮੀਰ ਕਰਵਾਈਆਂ, ਜਿਨ੍ਹਾਂ ਵਿੱਚੋਂ ਜਾਖੜ ਪਰਿਵਾਰ ਦੀ ਹਵੇਲੀ ਆਪਾਂ ਇਸ ਵੀਡੀਓ ਦੇ ਵਿੱਚ ਦੇਖ ਰਹੇ ਹਾਂ ਅਤੇ ਇੱਕ ਹਵੇਲੀ ਮਾਝੀ ਖਾਂ ਵੱਟੂ ਦੇ ਵੱਲੋਂ ਤਿਆਰ ਕਰਵਾਈ ਗਈ। ਮਾਝੀ ਖਾਂ ਵੱਟੂ ਉਸ ਵੇਲੇ ਆਨਰੇਰੀ ਮੈਜਿਸਟ੍ਰੇਟ, ਜੈਲਦਾਰ ਅਤੇ ਸਫੈਦਪੋਸ਼ ਸਨ। ਉਹਨਾਂ ਦਾ ਬਹੁਤ ਵੱਡਾ ਰੁਤਬਾ ਅਤੇ ਨਾਮ ਸੀ ਇਸ ਏਰੀਏ ਵਿੱਚ। ਜਾਖੜ ਪਰਿਵਾਰ ਕੋਲ ਵੀ ਜੈਲਦਾਰ, ਸਫੈਦਪੋਸ਼ ਤੇ ਆਨਰੇਰੀ ਮੈਜਿਸਟ੍ਰੇਟ ਦਾ ਅਹੁਦਾ ਸੀ। 1947 ਦੀ ਵੰਡ ਵੇਲੇ ਮੁਸਲਮਾਨ ਜਦੋਂ ਇੱਥੋਂ ਲਹਿੰਦੇ ਪੰਜਾਬ ਗਏ ਤਾਂ ਮਾਝੀ ਖਾਂ ਵੀ ਆਪਣੀ ਹਵੇਲੀ ਛੱਡ ਲਹਿੰਦੇ ਪੰਜਾਬ ਚਲੇ ਗਏ।
ਜੋ ਜਗ੍ਹਾ ਆਪਾਂ ਇਸ ਵੀਡੀਓ ਦੇ ਵਿੱਚ ਦੇਖ ਰਹੇ ਹਾਂ, ਇਸ ਜਗ੍ਹਾ ਤੇ ਮਾਝੀ ਖਾਂ ਵੱਟੂ ਦੀ ਹਵੇਲੀ ਸੀ ਅਤੇ ਜਾਣ ਸਮੇਂ ਆਪਣਾ ਸਾਰਾ ਖਜ਼ਾਨਾ ਹਵੇਲੀ ਵਿੱਚ ਨੱਪ ਕੇ ਗਏ, ਕਿਉਂਕਿ ਉਸ ਸਮੇਂ ਸਭ ਨੂੰ ਇਹੀ ਉਮੀਦ ਸੀ ਕਿ ਥੋੜ੍ਹੇ ਦਿਨਾਂ ਬਾਅਦ ਸਭ ਕੁਝ ਠੀਕ ਹੋ ਜਾਣਾ ਹੈ ਤੇ ਵਾਪਸ ਆਪਣੇ ਘਰਾਂ ਨੂੰ ਆ ਜਾਵਾਂਗੇ, ਪਰ ਇਵੇਂ ਹੋ ਨਾ ਸਕਿਆ। ਵੰਡ ਵੇਲੇ ਲਹਿੰਦੇ ਪੰਜਾਬ ਤੋਂ ਆਏ ਪਰਿਵਾਰਾਂ ਨੂੰ ਇੱਥੇ ਅਲਾਟਮੈਂਟ ਹੋਈ ਤਾਂ ਹੌਲੀ-ਹੌਲੀ ਸੁਰਾਗ ਮਿਲਦਿਆਂ ਹਵੇਲੀ ਵਿੱਚ ਦੱਬਿਆ ਹੋਇਆ ਖਜ਼ਾਨਾ ਲਗਭਗ 1993-94 ਦੇ ਵਿੱਚ ਕੱਢਣਾ ਸ਼ੁਰੂ ਕਰ ਲਿਆ। ਕੁਝ ਸਮੇਂ ਬਾਅਦ ਗੱਲ ਪੁਲਿਸ ਕੋਲ ਪਹੁੰਚ ਗਈ ਤਾਂ ਫਿਰ ਪ੍ਰਸ਼ਾਸਨ ਨੇ ਹਵੇਲੀ ਨੂੰ ਕਬਜ਼ੇ ਵਿੱਚ ਲੈ ਲਿਆ ਅਤੇ ਆਰਜ਼ੀ ਤੌਰ ਤੇ ਇੱਥੇ ਪੁਲਿਸ ਚੌਂਕੀ ਵੀ ਸਥਾਪਿਤ ਕੀਤੀ ਗਈ। ਪਿੰਡ ਵਾਸੀ ਦੱਸਦੇ ਹਨ ਕਿ ਮਾਝੀ ਖਾਂ ਦੇ ਖਜ਼ਾਨੇ ਨੂੰ ਜਿਨ੍ਹਾਂ ਪਰਿਵਾਰਾਂ ਨੇ ਕੱਢਿਆ, ਉਹਨਾਂ ਸਾਰੇ ਪਰਿਵਾਰਾਂ ਦੇ ਉਹ ਖਜ਼ਾਨਾ ਕਿਸੇ ਕੰਮ ਨਾ ਆ ਸਕਿਆ, ਜਿਸ ਕਰਕੇ ਇਸ ਨੂੰ ਖੂਨੀ ਖਜ਼ਾਨਾ ਵੀ ਕਿਹਾ ਜਾਂਦਾ ਹੈ। ਹੁਣ ਇਹ ਹਵੇਲੀ ਸਾਰੀ ਢਹਿ ਢੇਰੀ ਹੋ ਗਈ ਹੈ ਤੇ ਕੁਝ ਕੁ ਨਿਸ਼ਾਨ ਬਾਕੀ ਹਨ। ਪੱਤਰੇਵਾਲਾ ਵਿੱਚ ਵੰਡ ਤੋਂ ਬਾਅਦ ਲਹਿੰਦੇ ਪੰਜਾਬ ਤੋਂ ਵੀ ਬਹੁਤ ਸਾਰੇ ਪਰਿਵਾਰ ਆ ਕੇ ਵਸੇ ਹਨ। ਪਿੰਡ ਦੇ ਵਿੱਚ ਜਾਖੜ, ਢਿੱਲੋਂ, ਸਰਾਂ, ਸਰਨਾਣਾ, ਗਿੱਲ, ਬਰਾੜ, ਕੰਬੋਜ, ਰਾਏ ਸਿੱਖ, ਮਜ਼੍ਹਬੀ ਸਿੱਖ, ਮੇਘਵਾਲ, ਪੰਡਤ, ਈਸਾਈ ਅਤੇ ਅਰੋੜਾ ਬਰਾਦਰੀ ਦੇ ਲੋਕ ਵਸਦੇ ਹਨ। ਪਿੰਡ ਦੀ ਮੌਜੂਦਾ 3000 ਵੋਟ ਹੈ ਤੇ 3600 ਏਕੜ ਦਾ ਰਕਬਾ ਹੈ। ਜੰਡਵਾਲਾ ਮਾਈਨਰ ਦੇ ਨਾਲ ਫਸਲਾਂ ਦੀ ਸਿੰਚਾਈ ਹੁੰਦੀ ਹੈ। ਪਿੰਡ ਵਿੱਚ ਬੱਚਿਆਂ ਦੀ ਪੜ੍ਹਾਈ ਲਈ ਦੋ ਸਕੂਲ ਹਨ, ਪ੍ਰਾਇਮਰੀ ਤੇ ਸੈਕੰਡਰੀ। ਸਿਹਤ ਸਹੂਲਤਾਂ ਦੇ ਲਈ ਹੈਲਥ ਸੈਂਟਰ, ਦੋ ਗੁਰਦੁਆਰਾ ਸਾਹਿਬ ਅਤੇ ਬਾਬਾ ਰਾਮਦੇਵ ਜੀ ਦਾ ਮੰਦਿਰ ਹੈ। ਇਹ ਸੀ ਪਿੰਡ ਪੱਤਰੇਵਾਲਾ ਬਾਰੇ ਜਾਣਕਾਰੀ। ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਜ਼ਰੂਰ ਕਰਿਓ, ਲਾਈਕ ਕਰਿਓ ਅਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਦੇ ਲਈ Kulwinder Sandhu YouTube channel ਨੂੰ ਸਬਸਕ੍ਰਾਈਬ, ਫੇਸਬੁੱਕ ਅਤੇ ਇੰਸਟਾਗ੍ਰਾਮ ਤੇ ਵੀ ਫੋਲੋ ਜ਼ਰੂਰ ਕਰਿਓ। ਧੰਨਵਾਦ।